ਜਾਣ ਦਿਓ, ਆਪਣਾ ਟਾਈਮ ਵਧੀਆ ਨਿਕਲ ਜਾਊ।
ਜਿਹੜਾ ਸਾਡੇ ਸਾਰੇ
ਫਿਰ ਆਪਣਾ ਕਮਰਾ ਬੰਦ ਦਾ ਕੀ ਫਾਇਦਾ ਜਾ ਕੇ ਜੋ ਕਰਨਾ?
ਨਹੀਂ ਜੀ, ਅਸੀਂ ਸਾਰੇ ਆਮ
ਨਹੀਂ, ਕਰ ਲੈਣ ਦਿਓ।
ਕੋਈ ਨਾ ਜੀ।
ਕੋਈ ਨਹੀਂ, ਕੋਈ ਨਹੀਂ।
ਇਹਦਾ ਕੋਈ ਫਰਕ ਨਹੀਂ ਪੈਂਦਾ।
ਇਹਦਾ ਕੋਈ ਫਰਕ ਨਹੀਂ ਪੈਂਦਾ।
ਸਭ ਤੋਂ ਪਹਿਲਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਕਿਰਤੀ ਕਿਸਾਨ ਯੂਨੀਅਨ ਮਾਛੀਕੇ ਤੇ ਡਾਕਟਰ ਯੂਨੀਅਨ, ਤਿੰਨੇ ਚਾਰ ਯੂਨੀਅਨ ਅਸੀਂ ਤੇ ਇਕੱਠੀਆਂ ਤੁਹਾਡੇ ਨਾਲ ਸੰਯੁਕਤ ਮੋਰਚਾ ਤੇ ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰਦੇ ਆ। ਜਿਹੜੀਆਂ ਸਾਡੀਆਂ ਮੰਗਾਂ ਫਲੈਕਸੀਆਂ, ਧਿਆਨ ਦਿੱਤਾ ਜਾਵੇ ਫਲੈਕਸੀਆਂ ਬਾਰੇ। ਖੋਲ ਦਿਓ ਜੀ।
ਸਾਈਡ ਤੇ ਜਾਓ ਭਾਈ।
ਪਹਿਲਾਂ ਤਾਂ ਅਸੀਂ ਆਪਣੀ ਪੁਲ ਉਸਾਰੀ ਸੰਘਰਸ਼ ਕਮੇਟੀ ਵੱਲੋਂ ਸਾਡੇ ਹਲਕੇ ਦੇ ਉਮੀਦਵਾਰ ਕਰਮਜੀਤ ਅਨਮੋਲ, ਸਾਡੇ ਮਾਨਯੋਗ ਐਮਐਲਏ ਮਨਜੀਤ ਸਿੰਘ ਜੀ, ਉਹਨਾਂ ਦਾ ਤੇ ਸਾਰੀ ਸਮੁੱਚੀ ਟੀਮ ਦਾ ਧੰਨਵਾਦ ਕਰਦੇ ਹਾਂ। ਸਾਡੇ ਪਿੰਡ ਦੀ ਸਮੱਸਿਆ ਜੀ, ਨੈਸ਼ਨਲ ਹਾਈਵੇ 703 ਉਹ ਨਿਕਲਿਆ, ਉਹਨੇ ਪਿੰਡ ਨੂੰ ਦੋ ਭਾਗਾਂ 'ਚ ਵੰਡਤਾ। ਇੱਕ ਸਾਈਡ ਤੇ ਗੁਰਦੁਆਰਾ ਸਾਹਿਬ, ਸ਼ਮਸ਼ਾਨ ਘਾਟ ਤੇ ਆਪਣਾ ਗਊਸ਼ਾਲਾ ਤੇ ਅੱਧਾ ਪਿੰਡ ਸੁਸਾਇਟੀ ਜੀ, ਦੂਸਰੇ ਪਾਸੇ ਪੂਰਾ ਪਿੰਡ ਸਿਵਲ ਹਸਪਤਾਲ, ਸਰਕਾਰੀ ਸਕੂਲ।
ਹਾਂਜੀ।
ਇੱਥੇ ਮਤਲਬ ਪੁਲ ਦੀ ਅਣਹੋਂਦ ਕਾਰਨ ਲਗਾਤਾਰ ਹਾਦਸੇ ਵਾਪਰਦੇ ਆ। ਪਿੰਡ ਵਾਸੀ ਪਿਛਲੇ 7 ਸਾਲਾਂ ਤੋਂ ਲਗਾਤਾਰ ਇਸ ਪੁਲ ਦੀ ਉਸਾਰੀ ਲਈ ਸੰਘਰਸ਼ ਲੜ ਰਹੇ ਆ।
ਜੀ।
ਪਿਛਲੇ ਸਮੇਂ ਦੇ ਵਿੱਚ ਇੱਥੇ ਤਕਰੀਬਨ ਐਕਸੀਡੈਂਟ ਹਰ ਰੋਜ਼ ਹੀ ਹੁੰਦੇ ਆ, ਪਰਸੋਂ ਚੌਥੇ ਵੀ ਹੋ ਗਿਆ, ਪਰ ਪੰਜ ਸੱਤ ਮੌਤਾਂ ਇਹੋ ਜਿਹੀਆਂ ਹੋਈਆਂ ਵੀ ਦੇਖ ਕੇ ਉਹਨਾਂ ਨੂੰ ਜਿਹੜਾ ਬੰਦਾ ਥੋੜ੍ਹੀ ਜਿਹੀ ਵੀ ਮਨੁੱਖੀ ਹਮਦਰਦੀ ਰੱਖਦਾ, ਉਹਦਾ ਮਨ ਆ ਜਿਹੜਾ ਬਹੁਤ ਉਦਾਸ ਹੋ ਜਾਂਦਾ। ਸਾਡੇ ਇੱਥੇ ਇੱਕ ਬੱਚੇ ਨੂੰ ਸੜਕ ਪਾਰ ਕਰਕੇ ਸਕੂਲ ਛੱਡਣ ਆਉਂਦਾ ਦਾਦਾ ਤੇ ਪੋਤੀ ਸੜਕ ਹਾਦਸੇ ਵਿੱਚ ਮਾਰੇ ਗਏ, ਇੰਨੀ ਬੁਰੀ ਹਾਲਤ ਮਾਰੀ ਗਈ। ਦੋ ਔਰਤਾਂ ਸੜਕ ਤੇ ਬੈਠੀਆਂ ਸੀ, ਇੱਕ ਗੱਡੀ ਚੜ੍ਹ ਗਈ, ਉਹਨਾਂ ਦੇ ਸਰੀਰ ਦੇ ਚੀਥੜੇ ਉੱਡ ਗਏ। ਅਸੀਂ ਲੰਮੇ ਟਾਈਮ ਤੋਂ ਇਹ ਕਰ ਰਹੇ ਹਾਂ। ਤੁਹਾਡੀ ਜਿਹੜੀ ਪਾਰਟੀ ਦੀ ਸਰਕਾਰ ਆ, ਤੁਸੀਂ ਅੱਜ ਲੋਕ ਸਭਾ ਹਲਕੇ ਦੇ ਉਮੀਦਵਾਰ ਆ, ਸਾਡੇ ਮਾਨਯੋਗ ਐਮਐਲਏ ਸਾਹਿਬ ਆ, ਸਾਡਾ ਤੁਹਾਡੇ ਇੱਕ ਸਵਾਲ ਆ ਵੀ ਸਾਡੇ ਪਿੰਡ ਦੀ ਇਸ ਮੰਗ ਨੂੰ 7 ਸਾਲ ਤੋਂ ਲਗਾਤਾਰ ਅਣਗੌਲਿਆ ਕਿਉਂ ਕੀਤਾ ਗਿਆ? ਇਸ ਮਸਲੇ ਦੇ ਉੱਤੇ ਕੀ ਸਾਰਥਕ ਯਤਨ ਆ, ਇਹਨਾਂ ਦਾ ਅਸੀਂ ਤੁਹਾਡੇ ਤੋਂ ਜਵਾਬ ਮੰਗਦੇ ਹਾਂ।
ਦੇਖੋ ਜੀ, ਪਹਿਲਾਂ ਮੈਂ ਜੇ ਮੇਰੇ ਹੱਕ 'ਚ ਫਤਵਾ ਆਉਂਦਾ ਹੈ, ਮੈਂ ਐਮਪੀ ਬਣਦਾ ਤਾਂ ਸਭ ਤੋਂ ਪਹਿਲੀ ਮੰਗ ਤੁਹਾਡੀ ਇਹ ਉਠਾਊਂਗਾ ਉੱਥੇ ਜਾ ਕੇ, ਔਰ ਕਰਵਾਉਣ ਦੀ ਵੀ ਪੂਰੀ ਕੋਸ਼ਿਸ਼ ਕਰਾਂਗੇ ਵੀ ਜਿੰਨਾ ਵੀ ਹੋ ਸਕੇ ਆਪਾਂ ਕਰਵਾਵਾਂਗੇ। ਇਹ ਹੈ ਵੀ ਜ਼ਰੂਰੀ, ਜਿਹੜੇ ਹਿਸਾਬ ਨਾਲ ਤੁਸੀਂ ਦੱਸਿਆ ਕਿ ਇੰਨੀਆਂ ਮੌਤਾਂ ਹੋ ਚੁੱਕੀਆਂ, ਵਾਕਈ ਇੱਥੇ ਬਣਦਾ ਹੱਕ ਬਣਦਾ ਇਸ ਪੁਲ ਦਾ, ਤੇ ਮੈਂ ਪੂਰੀ ਆਵਾਜ਼ ਉਠਾਊਂਗਾ।
ਇੱਕ ਜੀ ਸਾਡਾ ਅਸੀਂ ਜੀ 2021 ਦੇ ਵਿੱਚ ਧਰਨਾ ਲਾਇਆ ਸੀਗਾ ਕਿਰਤੀ ਕਿਸਾਨ ਯੂਨੀਅਨ ਨੇ ਆਪਣੇ ਵੱਡੇ ਹੈਵੀ ਰੋਡ ਤੇ ਗੁਰਦੁਆਰਾ ਸਾਹਿਬ ਦੇ ਮੂਹਰੇ ਜੀ। ਪੂਰੇ 7 ਮਹੀਨੇ ਅਸੀਂ ਲਗਾਤਾਰ ਦਿਨ ਤੋਂ ਰਾਤ ਦਾ ਧਰਨਾ ਚੱਲਿਆ। ਸਾਡੇ ਵੱਡੇ ਵੀਰ ਮਨਜੀਤ ਸਿੰਘ ਬਿਲਾਸਪੁਰ, ਇਹਨਾਂ ਦੇ ਵੀ ਧਿਆਨ ਚ ਲਿਆਂਦੀ ਗੱਲ ਆ। ਇਹ ਸਾਡੇ ਧਰਨੇ ਦੇ ਵਿੱਚ ਬੈਠ ਕੇ ਸਾਡੀ ਪੁਲ ਦੀ ਮੰਗ, ਜਿਹੜੀ ਅਸੀਂ ਨੇੜੇ ਨੇੜੇ 10-15 ਪਿੰਡਾਂ ਦੀਆਂ ਪੰਚਾਇਤਾਂ ਤੋਂ ਮਤੇ ਪਵਾਏ ਸੀ ਵੀ ਸਾਡੇ ਪੁਲ ਜ਼ਰੂਰੀ ਆ, ਉਹ ਫਾਈਲ ਇਹ ਸਾਡੇ ਧਰਨੇ ਵਿੱਚ ਫੜ ਕੇ ਲੈ ਗਏ, ਕਹਿੰਦੇ ਵੀ ਤੁਹਾਡਾ ਜਲਦੀ ਤੋਂ ਜਲਦੀ ਅਸੀਂ ਪੁਲ ਬਣਵਾ ਕੇ ਦੇਵਾਂਗੇ। ਅੱਜ ਤੱਕ ਸਾਡੀ ਕੋਈ ਨਹੀਂ ਸੁਣੀ ਗਈ।
ਇਹ ਪੰਜਾਬ ਗਵਰਨਮੈਂਟ ਦੇ ਅਧੀਨ ਹੋਇਆ ਜਾਂ ਸੈਂਟਰ ਦੇ।
ਸੈਂਟਰ ਦੇ।
ਨਹੀਂ ਜੀ, ਪੰਜਾਬ ਸਰਕਾਰ ਦੇਖੋ ਪੰਜਾਬ ਦੇ ਵਿੱਚ ਹੀ ਨਿਕਲੀ ਆ ਗਈ।
ਜ਼ੋਰ ਪਾਵੇ।
ਨਹੀਂ, ਉਹ ਤਾਂ ਕਰਦੇ
ਪਰ ਪੰਜਾਬ ਸਰਕਾਰ ਦਾ ਵੀ ਇਹਦੇ ਵਿੱਚ ਬਹੁਤ ਵੱਡਾ ਰੋਲ ਹੈ।
ਤੁਸੀਂ ਹੁਣ ਸੈਂਟਰ 'ਚ ਜਾ ਰਹੇ ਹੋ।
ਹੁਣ ਤੁਸੀਂ ਸੈਂਟਰ ਜਾ ਰਹੇ ਹੋ, ਸਾਨੂੰ ਲਿਖਤੀ 'ਚ ਦੇ ਕੇ ਜਾਓ ਜੀ, ਤੁਸੀਂ ਪੁਲ ਬਣਾਓਗੇ।
ਦੇਖੋ, ਮੰਗ ਪੱਤਰ ਜਿਵੇਂ ਤੁਸੀਂ ਕਹਿੰਦੇ ਹੋ, ਮੰਗ ਪੱਤਰ ਅਸੀਂ ਲੈਟਰ ਮੁਹੰਮਦ ਸ਼ਰੀਫ ਸਾਹਿਬ ਨੂੰ ਵੀ ਦਿੱਤਾ, ਠੀਕ ਆ। ਉਹਨਾਂ ਨੇ ਵੀ ਇੱਕ ਖਾਨਾ ਪੂਰਤੀ ਕਰਤੀ ਵੀ ਅਸੀਂ ਜੀ ਗਾਹਾਂ ਭੇਜਤਾ, ਸਾਈਨ ਕਰਕੇ ਪ੍ਰਪੋਜ਼ਲ ਭੇਜਤੀ ਆ, ਠੀਕ ਆ। ਇਦਾਂ ਹੀ ਸਾਨੂੰ ਐਮਐਲਏ ਸਾਹਿਬ ਆ ਗਏ, ਇਹ ਵੀ ਖਾਨਾ ਪੂਰਤੀ ਹੀ ਕਰਦੇ ਰਹੇ ਆ ਵੀ ਅਸੀਂ ਤੁਹਾਡੀ ਪ੍ਰਪੋਜ਼ਲ ਭੇਜਤੀ ਆ, ਤੁਹਾਡਾ ਮੁੱਦਾ ਕੋਈ ਗੱਲ ਨਹੀਂ ਜੀ, ਅਸੀਂ ਤਾਂ ਭੇਜਤਾ। ਪਰ ਜਦੋਂ ਅਸੀਂ ਮੀਡੀਆ ਦੇ ਵਿੱਚ ਵੀ ਗੱਲ ਕਰਦੇ ਸੀਗੇ ਵੀ ਜੀ ਸਾਡੇ ਹੱਕ ਦੇ ਵਿੱਚ ਇੱਕ ਬਿਆਨ ਵੀ ਦਿੱਤਾ ਜਾਵੇ ਵੀ ਇਹ ਪੁਲ ਆ ਜਿਹੜਾ ਬਣਨਾ ਚਾਹੀਦਾ, ਜਾਂ ਸਾਡੇ ਉੱਥੇ ਵਿਧਾਨ ਸਭਾ ਦੇ ਵਿੱਚ, ਲੋਕ ਸਭਾ ਦੇ ਵਿੱਚ ਸਾਡੀ ਆਵਾਜ਼ ਹੈ ਜਿਹੜੀ ਉਹ ਉਠਾਈ ਜਾਵੇ, ਪਰ ਇਹ ਸਾਨੂੰ ਹਜੇ ਤੱਕ ਇਹਦਾ ਕੋਈ ਕਿਸੇ ਨੇ ਆਵਾਜ਼ ਨਹੀਂ ਉਠਾਈ। ਠੀਕ ਆ, ਅਸੀਂ 7 ਮਹੀਨੇ ਬੈਠੇ ਰਹੇ ਆ, ਨਾ ਕੋਈ ਸਾਡੀ ਕਿਸੇ ਨੇ ਉੱਥੇ ਆ ਕੇ ਸਾਰ ਸੁਣੀ ਆ। ਇਹ ਸਾਡੇ ਪਾਰਟੀ ਨੂੰ ਸਵਾਲ ਹੈ।
ਦੇਖੋ ਜੀ, ਬਤੌਰ ਐਮਐਲਏ ਜਿਹੜੀਆਂ ਖਾਨਾ ਪੂਰਤੀ ਵਾਲੀ ਗੱਲ ਕਰ ਰਹੇ, ਕਹਿ ਰਹੇ ਬਿਲਕੁਲ ਗਲਤ ਹੈ। ਬਿਲਕੁਲ ਡੀਸੀ ਸਾਹਿਬ ਆਉਂਦੇ ਰਹੇ ਆ ਜੀ, ਸਾਰਾ ਜ਼ਿਲ੍ਹਾ ਪ੍ਰਸ਼ਾਸਨ ਆਉਂਦਾ ਰਿਹਾ ਬਕਾਇਦਾ। ਦੇਖੋ, ਸੈਂਟਰ ਗਵਰਨਮੈਂਟ ਦਾ ਜੀ, ਸਟੇਟ ਗਵਰਨਮੈਂਟ ਨੂੰ ਜੋ ਸਾਨੂੰ ਚਾਹੀਦਾ, ਜੋ ਡੀਸੀ ਸਾਹਿਬ ਨੂੰ ਚਾਹੀਦਾ, ਉਹ ਕੰਮ ਕਰਕੇ ਪ੍ਰਪੋਜ਼ਲਾਂ ਭੇਜੀਆਂ ਹੋਈਆਂ। ਦੇਖੋ, ਸੈਂਟਰ ਦਾ ਕੰਮ ਆ, ਇਹਨੂੰ ਟਾਈਮ ਲੱਗਣਾ ਹੀ ਲੱਗਣਾ। ਮੈਂ ਪਹਿਲੇ ਦਿਨ ਵੀ ਕਿਹਾ ਸੀ, ਅੱਜ ਵੀ ਕਹਿਣਾ, ਆਉਣ ਵਾਲੇ ਸਮੇਂ 'ਚ ਮੈਂ ਇਹੀ ਗੱਲ ਕਹੂੰਗਾ ਵੀ ਇਹ ਬਣ ਜੂ, ਸਮੱਸਿਆ ਹੱਲ ਹੋ ਜੂ, ਪਰ ਸਮਾਂ ਜ਼ਰੂਰ ਲੱਗੂ। ਹੁਣ ਕੀ ਆ, ਦੇਖੋ, ਸਾਡੇ ਪਹਿਲਾਂ ਮੈਂ ਇਕੱਲਾ ਐਮਐਲਏ ਸੀਗਾ, ਸੈਂਟਰ ਮੇਰਾ ਕੁਛ ਨਹੀਂ ਸੀਗਾ। ਪਰਮਾਤਮਾ ਦੀ ਕਿਰਪਾ ਨਾਲ ਅਨਮੋਲ ਜੀ ਜਾਣਗੇ, ਅਸੀਂ ਦੋ ਭਰਾ ਹੋ ਗਏ। ਉੱਪਰ ਇਹਨਾਂ ਦਾ ਕੰਮ ਆ, ਨੀਚੇ ਪੰਜਾਬ 'ਚ ਮੇਰਾ ਕੰਮ ਆ। ਇਸ ਕਰਕੇ ਅਸੀਂ ਦੋਨੇ ਰਲ ਕੇ, ਇਹ ਤੁਹਾਡੀ ਇਕੱਲੇ ਦੀ ਸਮੱਸਿਆ ਨਹੀਂ, ਇਹ ਮੇਰੀ ਵੀ ਸਮੱਸਿਆ। ਮੇਰਾ ਜੀ ਅੱਧੇ ਪੌਣੇ ਕਿਲੋਮੀਟਰ ਦਾ ਘਰ ਆ, ਪਿੰਡ ਨਹੀਂ ਘਰ, ਜਿੱਥੇ ਜਿਹੜੀ ਇਹ ਗੱਲ ਕਰ ਰਹੇ ਆ। ਮੈਂ ਵੀ ਸੈਰ ਕਰਨਾ ਇੱਥੋਂ ਤੱਕ ਆ ਜਾਂਦਾ ਜੀ ਹਰ ਰੋਜ਼। ਤੇ ਜਿਹੜੀ ਇਹ ਮੇਰੀ ਵੀ ਸਮੱਸਿਆ, ਇਕੱਲੀ ਇਹਨਾਂ ਦੀ ਨਹੀਂ, ਕਿਉਂਕਿ ਬਿਲਾਸਪੁਰ ਤੇ ਮਾਛੀਕੇ ਬਿਲਕੁਲ ਨਾਲ ਨਾਲ ਆ। ਪਰ ਹੁਣ ਸੈਂਟਰ ਗਵਰਨਮੈਂਟ ਦਾ ਹੋਣ ਕਰਕੇ ਹੁਣ ਟਾਈਮ ਲੱਗ ਰਿਹਾ, ਥੋੜਾ ਟਾਈਮ ਹੋਰ ਲੱਗੂ। ਜਦੋਂ ਇਹ ਚਲੇ ਜਾਣਗੇ, ਫਿਰ ਉਹ 'ਚ ਤੇਜ਼ੀ ਕਰਾ ਲੈਣਗੇ। ਕਿਉਂਕਿ ਹੁਣ ਤਾਂ ਜਿਹੜੀ ਸੈਂਟਰ ਗਵਰਨਮੈਂਟ ਆ, ਉਹ ਸਟੇਟ ਦਾ ਕੰਮ ਸਾਰਾ ਡਿਲੇ ਕਰਦੀ ਆ। ਇਲੈਕਸ਼ਨ ਕਰਕੇ ਤਾਂ ਬਾਰਦਾਨਾ ਵੀ ਡਿਲੇ ਕੀਤਾ ਜੀ ਉਹਨਾਂ ਨੇ, ਇਲੈਕਸ਼ਨ ਕਰਕੇ ਵੀ ਉਹ ਸੈਂਟਰ ਪ੍ਰੋਬਲਮ ਕ੍ਰੀਏਟ ਕਰਦੀ ਕਰਦੀ ਆ। ਹੁਣ 850 ਕਰੋੜ ਆਰਡੀਐਫ ਦਾ ਉਹ ਰੋਕੀ ਬੈਠੇ ਆ ਜੀ, ਠੀਕ ਹੈ ਨਾ?
8,500 ਕਰੋੜ।
8,500 ਕਰੋੜ ਉਹ ਰੋਕੀ ਬੈਠੇ ਆ। ਸਟੇਟ ਗਵਰਨਮੈਂਟ ਨੂੰ ਹਰਾਸ ਕਰ ਰਹੀ ਹੈ ਸੈਂਟਰ ਗਵਰਨਮੈਂਟ। ਪਰ ਜਦੋਂ ਹੁਣ ਸਾਡੇ ਨੁਮਾਇੰਦੇ ਜਾਣਗੇ, ਸਾਨੂੰ ਈਜ਼ੀ ਹੋ ਜਾਊਗਾ। ਇਹ ਤੁਹਾਡੀ ਗੱਲ ਨਹੀਂ, ਮੇਰੀ ਵੀ ਸਮੱਸਿਆ।
ਸਰ ਜੀ, ਇਹ ਲਿਖਤੀ ਚ ਕਹ ਲਓ ਜਾਂ ਮੀਡੀਆ ਸਾਹਮਣੇ ਗਰੰਟੀ ਚਾਹੁੰਦੇ ਆ ਵੀ ਕੱਲ ਨੂੰ ਅਸੀਂ ਘੇਰਾਂਗੇ ਪਿੰਡ ਜੀ ਆਮ ਆਦਮੀ ਪਾਰਟੀ ਨੂੰ।
ਦੇਖੋ, ਜਿੰਨੀ ਦੇਰ ਐਮਪੀਏ ਬਣਦੇ, ਜਿੰਨੀ ਦੇਰ ਐਮਪੀਏ ਬਣਦੇ, ਇਹਨਾਂ ਕੋਲੇ ਹਰਾ ਪੈਨ ਨਹੀਂ ਆਉਂਦਾ, ਉਨੀ ਦੇਰ ਅਸੀਂ ਕੁਝ ਨਹੀਂ ਕਰ ਸਕਦੇ। 20 ਦਿਨਾਂ ਦੀ ਗੱਲ ਆ ਸਾਰੀ, ਠੀਕ ਹੈ ਨਾ? ਮੰਨ ਲਓ 2 ਮਹੀਨੇ ਦਾ ਪ੍ਰੋਸੈਸ ਰੱਖ ਲਓ ਸਾਰਾ ਟੋਟਲ, ਸਹੁੰ ਚੱਕ ਸਾਰਾ ਕੁਝ ਤੱਕ।
4 ਮਹੀਨੇ ਦਾ ਰੱਖ ਲਓ।
4 ਮਹੀਨੇ ਰੱਖ ਲਓ, ਬਣਨਾ ਚਾਹੀਦਾ ਪੁਲ ਜੀ।
ਪਰ ਬਣਨਾ ਚਾਹੀਦਾ।
ਗੱਲ ਉਠਾਉਂਗੇ ਸਰ?
ਬਿਲਕੁਲ।
ਇੱਕ ਸਾਡੀ ਹੋਰ ਮੰਗ ਆ ਜੀ।
ਹੋਰ ਮੈਨੂੰ ਭੇਜੂਗਾ।
ਕਾਹਦੇ ਵਾਸਤੇ?
ਨਹੀਂ, ਅੱਗੇ ਅਸੀਂ ਮੰਗ
ਇੱਕ ਸਾਡੀ
ਨਹੀਂ, ਕੋਈ ਨਹੀਂ, ਅੱਗੇ ਕੋਈ ਹੋਰ ਹੋਊਗਾ ਕਿ ਮੈਂ ਨਹੀਂ ਸੀ ਨਾ ਜਿੱਦੇ ਮੈਂ ਨਾ ਠਾਈ ਮੈਨੂੰ ਕਿ
ਇਹ ਮੈਂ
ਇੱਕ ਮਿੰਟ
ਸਾਡੀ ਹੋਰ।
ਦੱਸੋ, ਦੱਸੋ।
ਇੱਕ ਤਾਂ ਤੁਸੀਂ ਆਉਣ ਵਾਲੇ ਸੈਸ਼ਨ ਦੇ ਵਿੱਚ ਇਹ ਗੱਲ ਸੈਂਟਰ ਨੂੰ ਮੁਖਾਤਬ ਹੋ ਕੇ ਜਿਹੜਾ ਵਿਧਾਨ ਸਭਾ ਸੈਸ਼ਨ ਦੇ ਵਿੱਚ
ਹਾਂਜੀ, ਰੱਖਣੀ ਹੈ ਕਿਉਂਕਿ ਤਾਂ ਕਿ ਔਨ ਰਿਕਾਰਡ ਹੋ ਜਾਈਏ, ਗੱਲ ਰਿਕਾਰਡ ਹੋ ਜਾਏ।
ਤੁਸੀਂ ਇਸ ਗੱਲ ਦੇ ਗਵਾਹ, ਤੁਸੀਂ ਕਿਹਾ ਸੀ ਵੀ ਸਾਡੀ ਡਾਕਟਰ ਜਿਹੜੀ ਐਪੀਏਪੀ ਆ ਵੀ ਇਹਦੀ ਮੰਗ ਤੁਸੀਂ ਠਾਓ ਵਿਧਾਨ ਸਭਾ। ਠਾਈ ਕਿ ਨਹੀਂ ਠਾਈ?
ਠਾਈ।
ਤੁਸੀਂ ਮੈਨੂੰ ਸਨਮਾਨ ਨਹੀਂ
ਪੰਜਾਬ ਸਰਕਾਰ ਵੱਲੋਂ ਪ੍ਰਪੋਜ਼ਲ।
ਇੱਕ ਡਾਕਟਰ ਸਾਹਿਬ, ਹੋਰ ਬੇਨਤੀ ਹੈ ਸਾਡੀ ਪਾਰਟੀ ਨੂੰ।
ਕਰੀ ਕਰੀ, ਇੱਕ ਮਿੰਟ।
ਇੱਕ ਤੁਸੀਂ ਭੜਕਾਊ ਕੋਈ ਫੇਸਬੁੱਕ ਤੇ ਜਿਵੇਂ ਅੱਗੇ ਪੋਸਟਾਂ ਪਾਈਆਂ ਕੋਈ।